ਮਸਲਾ ਆਇਆ ਸਾਰੇ ਨਹਿਰ ਮਹਿਕਮੇ ਆ ਲੈਣ ਸਾਨੂੰ ਨੋਟਿਸ ਭੇਜਿਆ ਨੋਟਸ ਤੇ ਇਹ ਗੱਲ ਆ ਵੀ ਕੋਈਸ ਇਥੇ ਬੰਦੇ ਕੋਈ ਨਸ਼ਾ ਨੁਸ਼ਾ ਖਾ ਕੇ ਮਰ ਗਏ ਪਤਾ ਨਹੀਂ ਨਸ਼ਾ ਖਾ ਕੇ ਮਰ ਗਏ ਜਾਂ ਉਹ ਅੱਥੇ ਜੀਣਾ ਮਰ ਗਏ ਸਾਨੂੰ ਨਹੀਂ ਪਤਾ ਇਸ ਚੀਜ਼ ਦਾ ਤੇ ਨਸ਼ਾ ਥੋੜਾ ਪੋਤਾ ਵਿਗਦਾ ਹੈ ਤੇ ਕੋਈ ਸ਼ੱਕ ਨਹੀਂ ਹੈ ਨਸ਼ੇ ਦਾ ਮੁੱਦਾ ਹੀ ਦੇਖੋ ਜਿਹੜੇ ਬੰਦੇ ਨਸ਼ਾ ਵੇਚਦੇ ਸੀ ਜਾਂ ਜਿਨ੍ਹਾਂ ਤੇ ਵੀ ਕੋਈ ਪਰਚੇ ਹੋਏ ਆ ਜਾਂ ਕੁਝ ਵੀ ਉਹਨਾਂ ਤੇ ਬੰਦੀ ਕਰ ਕਾਰਵਾਈ ਸਰਕਾਰ ਨੇ ਕਰਤੀ ਆ ਨਸ਼ਾ ਕਿਹੜਾ ਗੱਲਾਂ ਐਸੇ ਪਿੰਡ ਚ ਵਿਗਦਾ ਪਿਆ ਪੂਰੇ ਪੰਜਾਬ ਚ ਵਿਗਦਾ ਪਿਆ ਸਾਰਿਆਂ ਦੇ ਪਰਚੇ ਹੋਏ ਗੱਦੇ ਆ ਕਿੰਨੇ ਕੁ ਲੋਕਾਂ ਦੇ ਘਰ ਘਾਟਾ ਤੇ ਇਹਨਾਂ ਨੇ ਜੀ ਉਹਨਾਂ ਦਾ ਕਹਿਣਾ ਵੀ ਸਾਡੀ ਨਹਿਰ ਮੈਗਮੇ ਦੀ ਜਗਾ 200 ਸਾਲ ਤੋਂ ਪਿੰਡ ਰਿਆ ਰਿਆ ਮੈਂ ਬੇਨਤੀ ਹੈ ਸਰ ਕਰਨਾ ਚਾਹਨਾ ਵੀ 200 ਸਾਲ ਤੋਂ ਪਿੰਡ 200 ਸਾਲ ਤੋਂ ਸਰਕਾਰਾਂ ਬੰਦੀਆਂ ਨਹੀਂ ਆ ਉਦੋਂ ਕਿਉਂ ਨਹੀਂ ਸਰਕਾਰ ਨੇ ਕਿਹਿੰਦੇ ਆ ਇਹਨੂੰ ਕਿਹਾ ਵੀ ਯਾਰ ਘਾਟਾ ਦਿਓ ਸਰ ਉਹਦੇ ਵਿੱਚ ਇੱਕ ਗੱਲ ਦੇਖੋ ਤਿੰਨ ਮੋਤਾਂ ਹੋਈਆਂ ਉਹ ਤਿੰਨ ਮੋਤਾਂ ਦੇ ਵਿੱਚ ਦੋ ਮੋਤਾਂ ਜਿਹੜੀਆਂ ਸਾਡੇ ਪਿੰਡ ਪਿੰਡ ਦੇ ਬਾਹਰੋਂ ਪੈਲੀਆਂ ਚੁਲਾਸ਼ਾਂ ਮਿਲੀਆਂ ਦੋ ਠੀਕ ਹੈ ਇੱਕ ਬਾਈਪਾਸ ਦੇ ਪਰਲੀ ਸਾਈਡ ਤੋਂ ਮਿਲੀ ਉਹ ਸਾਡੇ ਪਿੰਡ ਦੀ ਹੱਦ ਨਹੀਂ ਹੈਗੀ ਉਹ ਚੰਗੀ ਪਿੰਡ ਦੀ ਹੱਦਾਂ ਦੀ ਆ ਉਹ ਵੀ ਸਾਡੇ ਪਿੰਡ ਚ ਪਾਤੀ ਨਸ਼ੇ ਕਰਨਾ ਨਸ਼ੇ ਕਰਕੇ ਕੋਸ਼ ਘਰ ਨਸ਼ਾ ਕਰਦੇ ਆ ਤੇ ਵੇਚਦੇ ਆ ਤੇ ਜਾਂ ਕੋਈ ਕਰਦਾ ਤੇ ਉਹਦੀ ਵਜ੍ਹਾ ਆ ਨਹੀਂ ਆ ਕਿ ਸਾਰਾ ਪਿੰਡ ਟਾ ਦਿਓ ਵੈਰੀਫਿਕੇਸ਼ਨ ਕੀਤੀ ਕੀ ਇਹਦੀ ਕਿਸੇ ਦੀ ਵੈਰੀਫਿਕੇਸ਼ਨ ਨਹੀਂ ਕੀਤੀ ਚਲੋ ਜੇ ਕੋਈ ਇੱਕ ਅੱਧਾ ਬੰਦਾ ਵੈਰੀਫਾਈ ਹੋਇਆ ਤੇ ਤੀਤੀਆਂ ਚੋਤੀਆਂ ਬੰਦਿਆਂ ਤੇ ਇਹਨਾਂ ਨੇ ਪਰਚਾ ਦੇ ਦਿੱਤਾ ਉਹਨਾਂ ਦੀ ਬੰਦੀ ਕਾਰਵਾਈ ਹੋ ਗਈ ਆ ਠੀਕ ਉਹਨਾਂ ਦਾ ਘਾਟਾ ਹੁੰਦਾ ਤੇ ਮਤਲਬ ਕੋਈ ਬੰਦਾ ਹੀ ਨਹੀਂ ਜਿੰਦੇ ਲਾਕੇ ਸੀਲ ਕੀਤੇ ਹੋਏ ਘਰਾਂ ਦੇ ਘਰ ਇਹ ਨਸ਼ਾ ਤਸਕਰਾਂ ਦੇ ਨੇ ਜਿੱਥੇ ਕਰੀਬ ਬੀਤੀ ਦਿਨੀ ਤਿੰਨ ਨੌਜਵਾਨਾਂ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋ ਗਈ ਸੀ ਦੱਸਦੇ ਕਿ ਪੁਲਿਸ ਨੇ ਪੂਰੇ ਪਿੰਡ ਨੂੰ ਸ਼ੌਣੀ ਦੇ ਵਿੱਚ ਬਦਲ ਕੇ ਘਰਾਂ ਦੀ ਤਲਾਸ਼ੀ ਲਈ ਇਸ ਦੌਰਾਨ ਕਰੀਬ 6 ਘਰਾਂ ਦੇ ਲੋਕ ਪਿੰਡ ਛੱਡ ਕੇ ਭੱਜ ਗਏ ਸੀ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦੇ ਘਰ ਪੂਰੀ ਤਰ੍ਹਾਂ ਸੀਲ ਕਰ ਦਿੱਤੇ ਸੀ ਪਰ ਹੁਣ ਨਸ਼ਾ ਤਸਕਰਾਂ ਦੀ ਇਸ ਪਿੰਡ ਦੇ ਲੋਕਾਂ ਦੀਆਂ ਮੁਸ਼ਕਲਾਂ ਹੋਰ ਵੱਧ ਗਈਆਂ ਨੇ ਦਸਤਾਰੇ ਦੇ ਨੈਰੀ ਵਿਭਾਗ ਨੇ ਪਿੰਡ ਦੇ 71 ਲੋਕਾਂ ਨੂੰ ਘਰ ਖਾਲੀ ਕਰਨ ਲਈ ਨੋਟਿਸ ਕੱਢ ਦਿੱਤੇ ਨੇ ਪਰ ਉਧਰ ਪਿੰਡ ਦੀ ਮੈਲਾ ਸਰਪੰਚ ਦੇ ਪਤੀ ਨੇ ਇਲਜ਼ਾਮ ਲਗਾਏ ਨੇ ਕਿ ਨਸ਼ਾ ਤਸਕਰਾਂ ਦੀ ਆੜ ਦੇ ਵਿੱਚ ਪ੍ਰਸ਼ਾਸਨ ਉਹਨਾਂ ਨੂੰ ਉਜਾੜਨ ਦੀ ਸਾਜ਼ਿਸ਼ ਰਚ ਰਿਹਾ ਹੈ ਜਦਕਿ ਉਹਨਾਂ ਦਾ ਪਿੰਡ ਦੀਦਾ ਸਾਸੀਆ 200 ਸਾਲ ਪਹਿਲਾਂ ਵੱਡੇ ਵਡੇਰਿਆਂ ਨੇ ਬਸਾਇਆ ਸੀ ਮੇਰੀ ਮੈਸਜ ਸਰਪੰਚਾ ਸਰ ਮਸਲਾ ਆਇਆ ਸਾਰੇ ਨਹਿਰ ਮਹਿਕਮੇ ਆਲੇ ਸਾਨੂੰ ਨੋਟਿਸ ਭੇਜੇ ਆ ਤੇ ਆ ਕਹਿੰਦੇ ਵੀ ਆ ਆ ਕੇ ਤੇ ਇੱਥੇ ਆ ਕੇ ਹਾਜ਼ਰੀਆਂ ਲਾਓ ਤੇ ਮੈਂ ਉੱਥੇ ਇੱਕ ਤਰੀਕ ਨੂੰ ਗਿਆ ਸੀ ਤੇ ਇਹਨਾਂ ਨੇ ਮੇਰੀ ਹਾਜ਼ਰੀ ਨਹੀਂ ਲੁਾਈ ਉਹਦੇ ਬਾਅਦ ਮੇਰੇ 4-5 ਬੰਦੇ ਗਏ ਪਿੰਡ ਤੋਂ ਉਹਨਾਂ ਦੀ ਹਾਜ਼ਰੀਆਂ ਲੁਾਈਆਂ ਇਹਨਾਂ ਨੇ ਨੋਟਿਸ ਤੇ ਇਹ ਗੱਲ ਆ ਵੀ ਕੁਝ ਇੱਥੇ ਬੰਦੇ ਕੋਈ ਨਸ਼ਾ ਨੁਸ਼ਾ ਖਾ ਕੇ ਮਰ ਗਏ ਪਤਾ ਨਹੀਂ ਨਸ਼ਾ ਖਾ ਕੇ ਮਰ ਗਏ ਜਾਂ ਹੋਰ ਕਿਹ ਚੀਜ਼ ਨਾਲ ਮਰ ਗਏ ਸਾਨੂੰ ਨਹੀਂ ਪਤਾ ਇਹ ਚੀਜ਼ ਕਰ ਤੇ ਨਸ਼ਾ ਥੋੜਾ ਪੋਤਾ ਵਿਗਦਾ ਹੈ ਜੇ ਕੋਈ ਸ਼ੱਕ ਨਹੀਂ ਆ ਪਰ ਵਿਗਦਾ ਉਹਦੇ ਤੇ ਪੁਲਿਸ ਨੇ ਜੋ ਕਾਨੂੰਨੀ ਕਾਰਵਾਈ ਬੰਦੀ ਉਹਨਾਂ ਨੇ ਕਰ ਦਿੱਤੀ ਠੀਕ ਆ ਆਪਾਂ ਵੀ ਉਸ ਚੀਜ਼ ਨਾਲ ਠੀਕ ਐ ਸਹਿਮਤ ਆ ਜਿਹੜਾ ਪ੍ਰਾਤ ਕਰੇਗਾ ਉਹ ਭੁਗਤੇਗਾ ਸਾਡੇ ਦਾ ਕੋਈ ਲੈਣ ਦੇਣ ਨਹੀਂ ਉਹਦਾ ਠੀਕ ਐ ਤੇ ਜੇ ਮਤਲਬ ਸਾਡਾ ਕੋਈ ਕਿਸੇ ਵੀ ਮਹਿਕਮੇ ਨੂੰ ਜਾਂ ਕਿਸੇ ਨੂੰ ਵੀ ਨਸ਼ੇ ਪ੍ਰਤੀ ਕੋਈ ਸਹਿਯੋਗ ਚਾਹੀਦਾ ਆਪਾਂ ਸਹਿਯੋਗ ਦਾਂਗੇ ਤੇ ਜੇ ਇਹ ਗੱਲ ਵੀ ਘਰ ਹੀ ਸਾਡੇ ਬਾਕੀ ਘਰ ਗਰੀਬਾਂ ਦੇ ਜਿਹੜੇ ਮਤਲਬ ਨਜਾਇਜ਼ ਬੰਦੇ ਆ ਜਿਨ੍ਹਾਂ ਨੂੰ ਪਤਾ ਹੀ ਨਹੀਂ ਐਸ ਚੀਜ਼ ਬਾਰੇ ਪਿਆਰਾ ਕਿਉਂ ਸਾਡੇ ਘਰ ਤਾਂ ਢਾਂ ਦੀ ਤਕੀਮ ਬਣਾਉਂਦੇ ਕਿਉਂ ਕੁਛ ਪਟਣ ਦੀ ਤਕੀਮ ਬਣਾ ਦੇ ਉਹਦਾ ਮੈਨੂੰ ਸਮਝ ਨਹੀਂ ਲੱਗਦੀ ਤੇ ਕਿਉਂ ਐ ਮਾੜਾ ਚੰਗਾ ਕੰਮ ਕਰਨ ਦੇ ਮੈਂ ਮੈਂ ਸਰ ਗਿਆ ਮੈਨੂੰ ਹਾਈ ਲੋਈ ਮੈਨੂੰ ਤਾਂ ਮਿਲਿਆ ਹੀ ਕੋਈ ਨਹੀਂ ਤੇ ਮੈਨੂੰ ਕੱਲ ਜੇਈ ਸਾਹਿਬ ਦਾ ਫੋਨ ਆਇਆ ਤੇ ਕਹਿੰਦਾ ਨੋਟਿਸ ਮੈਂ ਸਰ ਤੁਸੀਂ ਮੈਨੂੰ ਕੋਈ ਅਫਸਰ ਤੁਹਾਡਾ ਮਿਲਿਆ ਹੀ ਨਹੀਂ ਮੈਨੂੰ ਐਕਸ਼ਨ ਸੈਲ ਵੱਲੋਂ ਤੁਸੀਂ ਮੈਨੂੰ ਕਿਹਾ ਮਿਲਣ ਵੱਲੋਂ ਤੇ ਉਹ ਨਹੀਂ ਮਿਲੇ ਮੈਨੂੰ ਠੀਕ ਹੈ ਮੈਂ ਉੱਥੇ ਕਿਹਾ ਕਿ ਆਇਆ ਮੈਂ ਕਿਹਾ ਯਾਰ ਮੈਨੂੰ ਮਿਲਾ ਦਿਓ ਕਹਿੰਦੇ ਨਹੀਂ ਇਹ ਨਹੀਂ ਮਲਾਣਾ ਪਹਿਲੇ 6 ਘਰ ਨੂੰ ਨੋਟਿਸ ਆਇਆ ਹੀ ਉਸ ਤੋਂ ਬਾਅਦ ਉਹ ਤੋਂ ਬਾਅਦ ਆ ਕਾਫੀ ਟਾਈਮ ਬਾਅਦ ਆਇਆ ਜਿਆਦਾ ਜਿਆਦਾ 30 ਤਰੀਕ ਨੂੰ ਮੇਰੇ ਖਿਆਲ ਚ ਇਹਨਾਂ 24 ਤਰੀਕ ਨੂੰ ਉਥੋਂ ਦਫ਼ਤਰ ਤੋਂ ਇਸ਼ੂ ਕਰਦੇ ਦਫ਼ਤਰ ਤੋਂ ਕੱਢਦੇ ਆ ਨਾ ਤੇ ਸਾਨੂੰ ਜਿਹੜਾ 31 ਤਰੀਕ ਨੂੰ ਮਤਲਬ ਅ ਰਸੀਬਾਂਗੇ ਸਾਨੂੰ 31 ਤਰੀਕ ਨੂੰ ਇਹਨੇ ਦਿੱਤੀ ਤੇ ਆ ਕੇ 1 ਤਰੀਕ ਨੂੰ ਹਾਜ਼ਰੀ ਲਓ ਹਾਂਜੀ ਉਹਨਾਂ ਦਾ ਕਹਿਣਾ ਪਈ ਸਾਡੀ ਨਹਿਰ ਮੈਕਮੇ ਦੀ ਜਗਾ 200 ਸਾਲ ਤੋਂ ਪਿੰਡ ਰਿਆ ਰਿਹਾ ਮੈਂ ਬੇਨਤੀ ਹੈ ਸਰ ਕਰਨਾ ਚਾਹਨਾ ਪਈ 200 ਸਾਲ ਤੋਂ ਪਿੰਡ 200 ਸਾਲ ਤੋਂ ਸਰਕਾਰਾਂ ਬੰਦੀਆਂ ਨਹੀਂ ਆ ਉਦੋਂ ਕਿਉਂ ਨਹੀਂ ਸਰਕਾਰ ਨੇ ਕਿਹਦੇ ਇਹਨੂੰ ਕਿਹਾ ਪਈ ਯਾਰ ਘਾਟਾ ਦਿਓ ਹੁਣ ਤੇ ਬੱਚਿਆਂ ਨੇ ਪਤਾ ਨਹੀਂ ਕਿੰਨੀ ਕਿੰਨੀ ਮਿਹਨਤ ਕਰਕੇ ਕੋ ਕਿੰਨੀਆਂ ਪੀੜ੍ਹੀਆਂ ਖਤਮ ਹੋ ਗਿਆ ਤੇ ਫੇਰ ਜਾ ਕੇ ਪਹਿਲੋ ਛਾਣਾ ਹੀ ਤੇ ਤੇ ਹੁਣ ਇਹਨਾਂ ਨੇ ਪੱਕੇ ਘਰ ਬਣਾਏ ਤੇ ਹੁਣ ਇਹਨਾਂ ਨੇ ਢਾਂਦੀ ਸਕੀਮ ਬਣਾ ਲਈ ਆਦਨ ਨੀ ਨੰਦਾ ਪੇਨਾਂ ਨੂੰ ਇਹਨਾਂ ਸਰਕਾਰਾਂ ਕੇ ਬੇਨਤੀ ਆ ਕਿ ਜਿੱਥੇ ਜਿੱਥੇ ਹੀ ਰਹਿਣ ਦੇ ਜਾਂ ਉੱਥੇ ਰਹਿਣ ਦੋ ਤੇ ਜਾਂ ਸਾਨੂੰ ਕਿਤੇ ਜਗ੍ਹਾ ਦੇ ਦੋ ਨਸ਼ੇ ਕਾਰਨ ਜਿਹੜਾ ਨਸ਼ੇ ਕਰਨ ਨਸ਼ੇ ਕਰਕੇ ਕੋਸ਼ ਘਰ ਨਸ਼ਾ ਕਰਦੇ ਆ ਤੇ ਵੇਚਦੇ ਆ ਤੇ ਜਾਂ ਕੋਈ ਕਰਦਾ ਤੇ ਉਹਦੀ ਵਜ੍ਹਾ ਨਹੀਂ ਆ ਕਿ ਵੀ ਸਾਰੇ ਪਿੰਡ ਟਾ ਦਿਓ ਉਹਨਾਂ ਤੇ ਕਾਨੂੰਨੀ ਕਾਰਵਾਈ ਹੋ ਗਈ ਨਹੀਂ ਪੁਲਿਸ ਨੇ ਸਾਰੀ ਕਾਰਵਾਈ ਕੀਤੀ ਉਹਨਾਂ ਤੇ ਜਿਹੜੀ ਵੀ ਬੰਦੀ ਉਹਨਾਂ ਤੇ ਕਾਰਵਾਈ ਸਾਰੀ ਹੋਈ ਨਹੀਂ ਅਹੀ ਤੇ ਪਰ ਅਥੇ ਜੋ ਸਾਡਾ ਬਣੇਗਾ ਫਿਰ ਅਸੀਂ ਬੈਠਾਂਗੇ ਰੋਡਾਂ ਤੇ ਬੈਠਾਂਗੇ ਚੜਕਾਂ ਤੇ ਬਾਹਰ ਆਵਾਂਗੇ ਅਸੀਂ ਫਿਰ ਹੋਰ ਕੀ ਹੈ ਬੱਚੇ ਵੀ ਸਾਡੇ ਬਾਹਰ ਆਣਗੇ ਟਿੱਕੇ ਨਿੱਕੇ ਜਿਨ੍ਹਾਂ ਨੇ ਸੰਸਾਰ ਦੇਖਿਆ ਨਹੀਂ ਉਹ ਵੀ ਆਣਗੇ ਬਾਹਰ ਅਸੀਂ ਕਿੱਥੇ ਜਾਣਾ ਅਸੀਂ ਥੋੜਾ ਇੱਥੇ ਪਾ ਲੋ ਘਰ ਬਣਾ ਪਹੁੰਚ ਕੀਤੀ ਹੁਣ ਤੱਕ ਆਕਾਸ਼ ਮੈਂ ਪਿੰਡ ਡਾ ਸੰਸੀਆਂ ਦਾ ਰਹਿਣ ਵਾਲਾ ਹਾਂ ਨਗੁਰਦਾਸਪੁਰ ਕੋਰਚ ਐਜ਼ ਅ ਮੁੰਚੀ ਆ ਨੋਟਿਸ ਆਇਆ ਜੀ ਸਾਨੂੰ ਕਤੀ ਤਰੀਕ ਨੂੰ ਨੋਟਿਸ ਮਿਲਿਆ ਜੀ ਸਾਨੂੰ 24 ਤਰੀਕ ਨੂੰ ਨੋਟਿਸ ਇਸ਼ੂ ਹੋਇਆ ਸੀ ਉਹਦੀ ਰੀਸੀਵਿੰਗ ਸਾਨੂੰ 31 ਤਰੀਕ ਨੂੰ ਪਹੁੰਚਾਈ ਇਹਨਾਂ ਨੇ 7 ਦਿਨ ਸਾਡੇ ਤੱਕ ਨੋਟਿਸ ਨਹੀਂ ਪਹੁੰਚਿਆ 1 ਤਰੀਕ ਨੂੰ ਸਾਨੂੰ ਪੇਸ਼ ਹੋਣ ਵਾਸਤੇ ਕਿਹਾ ਤਾ ਨਰਮ ਮਗਮੇ ਦੇ ਐਕਸੀਡੈਂਟ ਸ਼੍ਰੀ ਕਰਨਬੀਰ ਸਿੰਘ ਬੈਂਸ ਕੋਲ ਅਸੀਂ ਉੱਥੇ ਗਏ ਮੇਰੇ ਸਰਪੰਚ ਸਾਹਿਬ ਗਏ ਨਾਲ ਅਸੀਂ ਪਿੰਡ ਦੇ ਹੋਰ ਬੰਦੇ ਗਏ ਜਿਨ੍ਹਾਂ ਨੂੰ ਸਾਨੂੰ ਨੋਟਿਸ ਆਇਆ ਦੇ ਸੀ ਅਸੀਂ ਉੱਥੇ ਗਏ ਅਸੀਂ ਉੱਥੇ ਜਾ ਕੇ ਮਿਲੇ ਆ ਸਾਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਸਾਡੇ ਕੋਲ ਆਓ ਜਾਂ ਨਾ ਆਓ ਸਾਨੂੰ ਤੁਹਾਡੇ ਨਾਲ ਕੋਈ ਫਰਕ ਨਹੀਂ ਪੈਂਦਾ ਅਸੀਂ ਤੁਹਾਡੇ ਖਿਲਾਫ ਹੀ ਚੱਲਣਾ ਹੈ ਨੋਟਿਸ ਸਾਨੂੰ ਸਾਰੇ ਉੱਥੇ ਸਾਨੂੰ ਪੇਸ਼ ਹੋਣ ਵਾਸਤੇ ਗਿਆ ਸੀ ਸਾਡੇ ਕੋਲ 6 ਘਰਾਂ ਨੂੰ ਪਹਿਲੇ ਨੋਟਿਸ ਆਏ ਸੀਗੇ ਉਹਦੇ ਵਿੱਚ ਉਹਨਾਂ ਨੇ ਪੇਸ਼ੀਆਂ ਆਪਣੀਆਂ ਉੱਥੇ ਭੁਗਤੀਆਂ ਸੀਆਂ ਪਰ ਉਹ ਪੇਸ਼ੀਆਂ ਦਾ ਉਹਨਾਂ ਨੂੰ ਕੋਈ ਫਾਇਦਾ ਹੋਇਆ ਨਹੀਂ ਉੱਥੇ ਜਾਣ ਦਾ ਉਹ ਬਤੌਰ ਨੋਟਿਸ ਤੇ ਨੋਟਿਸ ਕੱਢਦੇਗੇ ਤੇ ਅੱਗੇ ਉਹਨਾਂ ਨੇ ਚੌਥਾ ਪੰਜਵਾਂ ਨੋਟਿਸ ਉਹਨਾਂ ਨੂੰ ਭੇਜਤਾ ਕਿ ਤੁਹਾਡੇ ਕੋਲ 30 ਦਿਨ ਦਾ ਟਾਈਮ ਹੈ ਤੁਸੀਂ ਆਪਣੇ ਘਰ ਖਾਲੀ ਕਰ ਦੇਵੋ ਜਿੱਦੀ ਤੁਸੀਂ ਇਹ ਨਹਿਰ ਵਿਭਾਗ ਮੇ ਦੀ ਜਗ੍ਹਾ ਵਿੱਚ ਰਹਿ ਰਹੇ ਹੋ ਇਹ ਜਗ੍ਹਾ ਸਰਕਾਰੀ ਆ ਤੁਸੀਂ ਆਪਣੇ ਘਰ ਨਹਿਰ ਦੇ ਉੱਤੇ ਬਣਾਏ ਹੋਏ ਆ ਤੇ ਇਹ ਜਗ੍ਹਾ ਖਾਲੀ ਕਰੋ ਜਦਕਿ ਇਹ ਸਾਡੇ ਘਰ ਹੈ ਸਾਡੇ 200 ਸਾਲ ਤੋਂ ਸਾਡੇ ਉੱਤੇ ਬਜ਼ੁਰਗ ਰ ਸਾਡੇ ਦਾਦੇ ਪਰਦਾਦੇ ਉਹਨਾਂ ਤੋਂ ਵੀ ਪਹਿਲਾਂ ਦਾ ਕਾਫੀ ਇੱਥੇ ਸਾਡਾ ਰਹਿ ਰਿਹਾ ਸਾਰੇ ਤੇ ਹੁਣ ਇੱਥੇ ਆਣ ਕੇ ਅਸੀਂ ਪੱਕੇ ਘਰ ਬਣਾਏ ਹੋਏ ਆ ਬੜੀ ਮੁਸ਼ਕਲ ਬਣਾਏ ਆ ਇਹ ਘਰ ਤੇ ਹੁਣ ਸਾਨੂੰ 200 ਸਾਲ ਤੋਂ ਬਾਅਦ ਇਹ ਨੋਟਿਸ ਆ ਕੇ ਇੱਕਦਮ ਸਾਨੂੰ ਘਰ ਖਾਲੀ ਕਰਨ ਨੂੰ ਕਹਿਤਾ ਹੈ ਕਿ ਆਪਣੇ ਘਰ ਖਾਲੀ ਕਰੋ ਇਹ ਸਰਕਾਰ ਦੀ ਜਗ੍ਹਾ ਹੈ ਘਰ ਢਾਣੇ ਆ ਇਦਾਂ ਇੱਕਦਮ ਸਾਡੇ ਘਰਾਂ ਤੁਹਾਨੂੰ ਸਾਨੂੰ ਕਹਿਤਾ ਤੇ ਅਸੀਂ ਕਿੱਥੇ ਜਾਵਾਂਗੇ ਨਸ਼ੇ ਦਾ ਮੁੱਦਾ ਵੀ ਦੇਖੋ ਜਿਹੜੇ ਬੰਦੇ ਨਸ਼ਾ ਵੇਚਦੇ ਸੀ ਜਾਂ ਜਿਨ੍ਹਾਂ ਤੇ ਵੀ ਕੋਈ ਪਰਚੇ ਹੋਏ ਜਾਂ ਕੁਝ ਵੀ ਉਹਨਾਂ ਤੇ ਬੰਦੀ ਕਾਰਵਾਈ ਸਰਕਾਰ ਨੇ ਕਰਤੀ ਆ ਨਸ਼ਾ ਕਿਹੜਾ ਕੱਲਾ ਐਸੇ ਪਿੰਡ ਚ ਵਿਕਦਾ ਪਿਆ ਪੂਰੇ ਪੰਜਾਬ ਚ ਵਿਕਦਾ ਪਿਆ ਸਾਰਿਆਂ ਤੇ ਪਰਚੇ ਹੋਏ ਗਦੇ ਆ ਕਿੰਨੇ ਕੋ ਲੋਕਾਂ ਦੇ ਘਰ ਘਾਟਾ ਤੇ ਇਹਨਾਂ ਨੇ ਸਰ ਉਹਦੇ ਵਿੱਚ ਇੱਕ ਗੱਲ ਦੇਖੋ ਤਿੰਨ ਮੋਤਾਂ ਹੋਈਆਂ ਉਹ ਤਿੰਨ ਮੋਤਾਂ ਦੇ ਵਿੱਚ ਦੋ ਮੋਤਾਂ ਜਿਹੜੀਆਂ ਸਾਡੇ ਪਿੰਡੋਂ ਪਿੰਡ ਦੇ ਬਾਹਰੋਂ ਪੈਲੀਆਂ ਚੁਲਾਸ਼ਾਂ ਮਿਲੀਆਂ ਦੋ ਠੀਕ ਆ ਜੀ ਇੱਕ ਬਾਈਪਾਸ ਦੀ ਪਰਲੀ ਸਾਈਡ ਤੋਂ ਮਿਲੀ ਉਹ ਸਾਡੇ ਪਿੰਡ ਦੀ ਹਾਦ ਨਹੀਂ ਹੈਗੀ ਉਹ ਚੰਗੀ ਪਿੰਡ ਦੀ ਹਾਦਾਂ ਦੀ ਆ ਉਹ ਵੀ ਸਾਡੇ ਪਿੰਡ ਚ ਪਾਤੀ ਲਾਸ਼ਾਂ ਦੋ ਸਾਡੇ ਪਿੰਡ ਤੋਂ ਲੱਭੀਆਂ ਉਹਦੇ ਵਿੱਚ ਵਾਂਖੇ ਦੇ ਬੰਦੇ ਇਨਵੋਲਵ ਕੀਤੇ ਪਣਿਆੜ ਦੇ ਬੰਦੇ ਇਨਵੋਲਵ ਕੀਤੇ ਉਹ ਕਿਉਂ ਵੈਰੀਫਿਕੇਸ਼ਨ ਕੀਤੀ ਕਿਸ ਦੀ ਕਿਸੇ ਦੀ ਵੈਰੀਫਿਕੇਸ਼ਨ ਨਹੀਂ ਕੀਤੀ ਚਲੋ ਜੇ ਕੋਈ ਇੱਕ ਅੱਧਾ ਬੰਦਾ ਵੈਰੀਫਾਈ ਹੋਇਆ 33 ਚੌਤੀਆਂ ਬੰਦਿਆਂ ਤੇ ਇਹਨਾਂ ਨੇ ਪਰਚਾ ਦੇ ਦਿੱਤਾ ਉਹਨਾਂ ਦੀ ਬਣਦੀ ਕਾਰਵਾਈ ਹੋ ਗਈ ਆ ਠੀਕ ਉਹਨਾਂ ਦਾ ਘਾਟਾ ਹੁੰਦਾ ਤੇ ਮਤਲਬ ਕੋਈ ਬੰਦਾ ਹੀ ਨਹੀਂ ਜੋ ਉਹਨਾਂ ਦੀ ਕਾਰਵਾਈ ਬਣਦੀ ਉਹਨਾਂ ਦੇ ਪਰਚੇ ਦਰਜ ਹੋ ਗਏ ਆਪਣੀ ਸਜ਼ਾ ਭੁਗਤ ਰਹੇ ਆ ਦੂਜੀ ਪਾਸੇ ਨੈਰੀ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਕਿਸੇ 사지ਸ਼ ਦਾ ਹਿੱਸਾ ਨਹੀਂ ਹੈ ਬਲਕਿ ਨਹਿਰੀ ਵਿਭਾਗ ਦੀ ਜਮੀਨ ਤੋਂ ਨਜਾਇਜ਼ ਕਬਜ਼ੇ ਛਡਵਾਉਣ ਦੇ ਲਈ ਸਰਕਾਰ ਦੇ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ। ਇੱਥੇ ਸੰਸੀਆ ਮਸਲਾ ਇਹ ਹੈ ਵੀ ਉਹਨਾਂ ਨੇ ਇਲੀਗਲ ਕਲੋਇਮੇ ਕੀਤੀ ਪਿੰਡਵਾਸੀਆਂ ਨੇ ਨਹਿਰ ਦੇ ਆਲੇ ਦੁਆਲੇ ਤੇ ਸਰਕਾਰ ਇਸ ਮੈਟਰ ਨੂੰ ਲੈ ਕੇ ਬਹੁਤ ਸਖਤ ਹੈ। ਉਹ ਜੋ ਸਰਕਾਰ ਦਿਆ ਦਿੱਤਾ ਗਿਆ ਹੈ ਉਹ ਸਾਰਨਾਕਾਰ ਵੀ ਕੀਤੀ ਜਾਏਗੀ। ਕੇ ਪੇਸ਼ੀ ਵੀ ਹੋਈ ਹੈ ਮੰਡਰ ਦਫਤਰ ਵਿੱਚ। ਉਹਨਾਂ ਨੂੰ ਬੁਲਾਇਆ ਵੀ ਗਿਆ ਹੈ। ਤੇ ਬਾਕੀ ਜੋ ਕਾਰਵਾਈ ਹੋਵੇ ਆਪ ਜੀ ਨੂੰ ਸੂਚਿਤ ਕਰ ਦਿੱਤਾ ਜਾਏਗਾ ਸਮੇਂ ਸੇ ਜੋ ਸਰਕਾਰਿਆ ਜਾਤਾ ਉਹ ਹੈ کافی ਜਿਆਦਾ ਹੈ ਤੁਹੀ ਲਗਾ ਲੋ ਵੀ 80% ਘਾਟ ਹੈ ਜਿਨ੍ਹਾਂ ਨੇ ਕੋਈ ਮੈਂ ਕੀਤੀ ਇਹ ਸੇ ਸੰਕਰਾਤਾ ਇਹ ਵੀ ਉਹਨਾਂ ਨੋਟਿਸ ਦਿੱਤੇ ਆ ਜੋ ਆਪਣਾ ਖਾਲੀ ਕਰਦੇ ਆ ਤੇ ਠੀਕ ਹੈ ਨਹੀਂ ਤੇ ਉਹ ਜੋ ਜਾਰੀ ਹੋਣਗੇ ਦਿੱਤਾ ਸਮੇਂ ਉਹ ਸਾਰਾ ਕਾਰਵਾਈ ਕੀਤੀ ਜਾਏਗੀ ਸਰਕਾਰ ਪਿੰਡ ਵਾਸੀਆਂ ਦਾ ਇਲਜ਼ਾਮ ਹੈ ਕਿ ਪ੍ਰਸ਼ਾਸਨ ਨਸ਼ਾ ਸਬਕਰਾں ਦੀ ਆੜ ਦੇ ਵਿੱਚ ਨਹਿਰ ਕੰਡੇ ਬਣੇ ਘਰਾਂ ਦੇ ਲੋਕਾਂ ਨੂੰ ਬੇਕਰ ਕਰਨਾ ਚਾਹੁੰਦਾ ਹੈ ਪਹਿਲੀਆਂ ਸਰਕਾਰਾਂ ਦੇ ਵੱਲੋਂ ਤਾਂ ਅਜਿਹਾ ਨਹੀਂ ਕੀਤਾ ਗਿਆ ਜਦ ਕਿ ਉਹਨਾਂ ਦਾ ਪਿੰਡ 200 ਸਾਲ ਪਹਿਲਾਂ ਉਹਨਾਂ ਦੇ ਵੱਡੇ ਵੱਡੇ ਰਿਆ ਨੇ ਵਸਾਇਆ ਸੀ ਉਹਨਾਂ 'ਤੇ ਇਲਜ਼ਾਮ ਲਗਾਏ ਕਿ ਨਸ਼ਾ ਤਸਕਰਾਂ ਦੀ ਆੜ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਇਹ ਸਭ ਕੁਝ ਕੀਤਾ ਜਾ ਰਿਹਾ ਹੈ ਗੁਰਦਾਸਪੁਰ ਤੋਂ 로ਹਿਤ ਗੁਪਤਾ ਪੰਜਾਬੀ ਲੋਕ ਚੈਨਲ